ਅੱਜ ਪਿੰਡ ਰਾਮਪੁਰੇ ਦੇ ਵਿੱਚ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਲਈ। ਪਿੰਡ ਰਾਮਪੁਰਾ ਦੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਲਈ, ਕੇਸਾਂ ਨਾਲ ਜੋੜਨ ਲਈ ਤੇ ਕੇਸਾਂ ਦੇ ਮੁਕਾਬਲੇ ਕਰਾਏ ਗਏ। ਬੱਚਿਆਂ ਨੂੰ ਸਿੱਖੀ ਨਾਲ, ਪੰਜਾਬੀ ਗੁਰਮੁਖੀ ਦੇ ਨਾਲ ਜੋੜਨ ਲਈ ਕਿਤਾਬਾਂ ਦਿੱਤੀਆਂ ਗਈਆਂ। ਤੇ ਇੱਥੇ ਸਾਡੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜੀ ਹੈ, ਹੈੱਡ ਗ੍ਰੰਥੀ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੋ ਜਿਹੇ ਉਪਰਾਲੇ ਕੀਤੇ ਜਾਣਗੇ ਤਾਂ ਜੋ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ, ਨਵੇਂ ਬੱਚੇ ਨੇ, ਉਹਨਾਂ ਨੂੰ ਸਿੱਖੀ ਬਾਰੇ ਦੱਸਿਆ ਜਾਵੇ ਤੇ ਸਿੱਖੀ ਤੋਂ ਜਾਣੂ ਕਰਾਇਆ ਜਾਵੇ, ਊੜੇ ਤੇ ਜੂੜੇ ਦਾ ਜਿਹੜਾ ਮਤਲਬ ਹੈ ਉਹਦਾ ਪਤਾ ਲੱਗੇ। ਅਸੀਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਜਿਹੜੇ ਤੁਸੀਂ ਇਹ ਉਪਰਾਲੇ ਕਰ ਰਹੇ ਹੋ, ਬੱਚਿਆਂ ਨੂੰ ਕੇਸਾਧਾਰੀ ਮਤਲਬ ਕਿ ਬਣਾ ਰਹੇ ਹੋ, ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ ਰਹੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾਣਗੇ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੇ ਦਿਨਾਂ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਤੇ ਕੇਸ ਰੱਖਣੇ, ਜਿਵੇਂ ਗੁਰਮਤਿ ਸਿਧਾਂਤਾਂ ਦੇ ਨਾਲ ਬੱਚਿਆਂ ਨੂੰ ਚੱਲਣ ਦਾ ਜਿਹੜਾ ਬਲ ਉਦਮ ਹੈ, ਗੁਰੂ ਮਹਾਰਾਜ ਬਖਸ਼ਿਸ਼ ਕਰਨ। ਅਸੀਂ ਤਾਂ ਇਹੀ ਉਪਰਾਲਾ ਕਰ ਰਹੇ ਹਾਂ। ਜਿਹੜਾ ਜਿਹੜੀ ਅੱਜ ਆਪਣੀ ਜਨਰੇਸ਼ਨ ਹੈ ਨਸ਼ਿਆਂ ਦੇ ਵਿੱਚ ਫਸ ਗਈ ਹੈ ਤੇ ਆਪਣੇ ਕੇਸ ਕਤਲ ਕਰਾ ਰਹੀ ਹੈ, ਆਪਣੇ ਕੇਸਾਂ ਦੇ ਆਪਣੇ ਵਿਰਸੇ ਦੇ ਨਾਲ ਜੁੜੇ, ਅਸੀਂ ਤਾਂ ਇਹੀ ਉਪਰਾਲੇ ਕਰ ਰਹੇ ਹਾਂ। ਪਰ ਅੱਜ ਜਿਹੜੀਆਂ ਪ੍ਰਬੰਧਕ ਕਮੇਟੀਆਂ ਸਾਡਾ ਸਾਥ ਨਹੀਂ ਦੇ ਰਹੀਆਂ,
ਹੂੰ
ਕਿਉਂਕਿ ਮੈਂ ਤਾਂ ਸਿੱਧੂ ਗੱਲ ਕਹਿੰਦਾ, ਜਿਵੇਂ ਅੰਮ੍ਰਿਤਪਾਲ ਨੇ ਜਾਗੋ ਕੱਢੀ ਹੈ, ਵੀ ਇਹਨਾਂ ਦੀ ਵੀ ਜਾਗੋ ਕੱਢਣੀ ਚਾਹੀਦੀ ਹੈ ਫਿਰ ਜਾ ਕੇ ਸਿੱਖੀ ਦਾ ਪ੍ਰਚਾਰ ਹੋਵੇ, ਘਰ ਘਰ ਪ੍ਰਚਾਰ ਹੋਵੇ।
ਜੀ।
ਘਰ ਘਰ ਬਾਬੇ ਨਾਨਕ ਨੇ ਜਾ ਕੇ ਪ੍ਰਚਾਰ ਕੀਤਾ ਕਿ ਪਿੰਡ ਪਿੰਡ ਜਾ ਕੇ ਬਾਬੇ ਨਾਨਕ ਨੇ ਪ੍ਰਚਾਰ ਕੀਤਾ ਸੀ ਸਿੱਖੀ ਦਾ। ਅੱਜ ਉਹ ਪ੍ਰਚਾਰ ਅਸੀਂ ਕਰ ਰਹੇ ਹਾਂ।
ਹੂੰ ਜਿਹੜਾ ਕੰਮ ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਕਰਨਾ ਚਾਹੀਦਾ ਹੈ, ਬਹੁਤੀਆਂ ਬਹੁਤੇ ਤਾਂ ਕਰਦੇ ਵੀ ਆ ਤੇ ਜ਼ਿਆਦਾਤਰ ਜਿਹੜੇ ਇਹ ਚੀਜ਼ਾਂ ਤੋਂ ਅਲਰਜੀ ਮੰਨਦੇ ਆ ਕਿ ਸਵੇਰੇ ਹੀ ਕਥਾ ਚੱਲ ਪਈ, ਵੀ ਸਪੀਕਰ ਘੱਟ ਹੋਣੀ ਚਾਹੀਦੀ ਆਵਾਜ਼, ਇਹ ਚੀਜ਼ਾਂ ਦੇ ਵੀ ਕਿਤੇ ਨਾ ਕਿਤੇ ਆਵਾਜ਼ ਦੀ ਜਾਂ ਮੰਗ ਉੱਠਦੀ ਆ।
ਹਾਂਜੀ ਹਾਂਜੀ, ਜੇ ਕਥਾ ਕਥਾ ਸ਼ੁਰੂ ਕਰੀਏ, ਗੁਰਬਾਣੀ ਦੀ ਗੱਲ ਕਰੀਏ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਸੱਚ ਦਬਦਾ ਨਹੀਂ, ਸੱਚ ਹਮੇਸ਼ਾ ਹੀ ਉੱਜਲ ਹੈ।
ਹੂੰ
ਗੁਰੂ ਨਾਨਕ ਮਹਾਰਾਜ ਦੇ ਨੂੰ ਨੂੰ ਸੱਚ ਦੀ ਆਵਾਜ਼ ਬੁਲੰਦ ਕੀਤੀ, ਉਹਨਾਂ ਨੂੰ ਭੂਤਨਾ ਵੀ ਕਿਹਾ, ਉਹਨਾਂ ਨੂੰ ਬਤਾਲਾ ਵੀ ਕਿਹਾ, ਕਿਉਂਕਿ ਸੱਚ ਦੇ ਨਾਲ ਕੋਈ ਖੜਦਾ ਨਹੀਂ, ਸੱਚ ਇਕੱਲਾ ਰਹਿ ਜਾਂਦਾ, ਕਿਉਂਕਿ ਕੂੜ ਦਾ ਪਸਾਰਾ ਹੈ ਅੱਜ ਕੱਲ ਕਲਯੁਗ ਦਾ ਸਮਾਂ ਕੂੜ ਦਾ ਪਸਾਰਾ ਹੈ, ਝੂਠ ਚੱਲਦਾ।
ਹੂੰ। ਹੂੰ ਜੀ। ਹੂੰ
ਸੋ ਅਸੀਂ ਸੱਚ ਦੇ ਨਾਲ ਜੁੜਨਾ, ਸੱਚ ਹੈ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜਨਾ, ਬਾਣੀ ਤੇ ਬਾਣੇ ਦੇ ਨਾਲ ਜੁੜਨਾ। ਸਾਡਾ ਵਿਰਸਾ ਕੀ ਹੈ? ਇਹ ਸਾਡੇ ਬੱਚੇ ਜਿਹੜੇ ਬਾਬਾ ਜੀਵਨ ਸਿੰਘ ਦੇ ਪਰਿਵਾਰ ਦੇ ਵਿੱਚੋਂ ਆ, ਪਰ ਅਸੀਂ ਬਾਬਾ ਜੀਵਨ ਸਿੰਘ ਦਾ ਜੇ ਇਤਿਹਾਸ ਪੜ੍ਹੀਏ ਕਿੱਡਾ ਯੋਧਾ ਸੀ, ਤਾਂ ਅਸੀਂ ਉਹ ਬੱਚਿਆਂ ਨੂੰ ਉਸ ਪਾਸੇ ਜੋੜਨ ਦੀ ਯਤਨ ਕਰ ਰਹੇ ਹਾਂ।
ਕਿ ਸਾਡਾ ਵਿਰਸਾ ਕਿੱਧਰ ਨੂੰ ਜਾ ਰਿਹਾ, ਸਾਡਾ ਵਿਰਸਾ ਕੀ ਸੀ। ਗੁਰੂ ਮਹਾਰਾਜ ਨੇ ਸਾਰਾ ਸਰਬੰਸ ਵਾਰ ਦਿੱਤਾ ਸਿੱਖੀ ਬਦਲੇ, ਪਰ ਅਸੀਂ ਬੱਚਿਆਂ ਦੇ ਕੇਸ ਕਤਲ ਕਰਾ ਰਹੇ ਹਾਂ, ਬੱਚਿਆਂ ਨੂੰ ਸਿੱਖੀ ਤੋਂ ਮੁਨਕਰ ਕਰ ਰਹੇ ਹਾਂ। ਅਸੀਂ ਉਹ ਉਪਰਾਲੇ ਕਰ ਰਹੇ ਹਾਂ ਕਿ ਬੱਚੇ ਸਿੱਖੀ ਦੇ ਨਾਲ ਜੁੜਨ, ਨਸ਼ਿਆਂ ਤੋਂ ਬਚਣ। ਜੇ ਅਸੀਂ ਘਰ ਘਰ ਉਪਰਾਲਾ ਕਰੀਏ, ਗੁਰੂ ਘਰ ਘਰ ਇਹ ਉਪਰਾਲਾ ਹੋਵੇ ਤੇ ਸਾਡੇ ਬੱਚੇ ਨਸ਼ਿਆਂ ਵੱਲ ਨਹੀਂ ਜਾਣ, ਅੱਜ ਟਿੱਟਿਆਂ ਦੇ ਗਲਤਾਨ ਨਾ ਹੋਣ, ਮਾਵਾਂ ਦੀਆਂ ਜਿਹੜੀਆਂ ਕੁੱਖਾਂ ਉਹ ਸੁੰਨੀਆਂ ਨਾ ਹੋਣ।
ਹੂੰ
ਤੇ ਜੇ ਅਸੀਂ ਉਪਰਾਲਾ ਕਰੀਏ ਘਰ ਘਰ ਕੇ, ਕਿਉਂਕਿ ਸਾਡੇ ਸੰਗਤ ਵੀ ਸਾਥ ਦੇਵੇ ਤਾਂ ਹੈ।
ਹੂੰ ਤੁਹਾਨੂੰ ਲੱਗਦਾ ਕਿ ਹਜੇ ਲੋਕਾਂ ਦੇ ਵਿੱਚ ਓਨੀ ਜਾਗਰੂਕ ਜਾਗਰੂਕਤਾ ਨਹੀਂ ਹੈਗੀ ਜਿੰਨੀ ਹੋਣੀ ਚਾਹੀਦੀ ਹੈ? ਲੋਕ ਹਜੇ ਵੀ ਜਾਤਾਂ ਪਾਤਾਂ ਦੇ ਸਿਲਸਿਲਿਆਂ ਦੇ ਵਿੱਚ ਉਲਝੇ ਹੋਏ ਨੇ?
ਹਾਂਜੀ, ਕਿਉਂਕਿ ਜਾਤਾਂ ਪਾਤਾਂ ਦੇ ਵਿੱਚ ਅਸੀਂ ਵੰਡੇ ਹੋਏ ਹਾਂ। ਮਹਾਰਾਜ ਨੇ ਤਾਂ ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨਬੋ, ਮਹਾਰਾਜ ਨੇ ਤਾਂ ਹੋਕਾ ਦਿੱਤਾ ਵੀ ਇੱਕੋ ਹੀ ਹੈ, ਅਸੀਂ ਇੱਕ ਦੇ ਪੁੱਤਰ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਸਾਡੇ ਵਿੱਚ ਕੋਈ ਭੇਦਭਾਵ ਨਹੀਂ ਹੈ। ਪਰ ਇਹਨਾਂ ਲੋਕਾਂ ਨੇ, ਜਿਹੜੇ ਸਰਕਾਰੀ ਲੋਕ ਹੈ, ਇਹਨਾਂ ਨੇ ਸਾਡੇ ਵਿੱਚ ਭੇਦਭਾਵ ਕਰਕੇ ਆਹ ਜੀਵਨ ਸਿੰਘ ਦਾ ਗੁਰਦੁਆਰਾ ਜੀ, ਆਹ ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ ਜੀ, ਆਹ ਰਮਦਾਸੀਆਂ ਦੇ, ਜੱਟਾਂ ਦਾ, ਇਹ ਸਾਡੇ ਜੱਟਵਾਦ ਨੇ ਸਾਨੂੰ ਖਤਮ ਕਰ ਦਿੱਤਾ ਕਿ ਸਾਡੇ ਇੱਕ ਸਾਨੂੰ ਕਿੱਥੇ ਤਾਂ ਸਾਨੂੰ ਇੱਕੇ ਦੇ ਵਿੱਚ ਪਰੋਣਾ ਸੀ।
ਹੂੰ
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਕਿੰਨੇ ਭਗਤ, ਪੰਦਰਾਂ ਭਗਤਾਂ ਦੀ ਬਾਣੀ ਆ, ਅੱਡੋ ਅੱਡ ਜਾਤੀਆਂ ਦੇ ਨਾਲ ਉਹ ਸੰਬੰਧਿਤ ਸਨ, ਪਰ ਗੁਰੂ ਮਹਾਰਾਜ ਨੇ ਇੱਕੋ ਮਾਲਾ ਦੇ ਵਿੱਚ ਪਰੋ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਰਾਬਰਤਾ ਦੇ ਦਿੱਤੀ, ਬਰਾਬਰ ਮੰਜੀ ਸੌਂਪ ਦਿੱਤੀ। ਜਿੱਥੇ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਦਾ, ਉੱਥੇ ਪੰਦਰਾਂ ਭਗਤਾਂ ਨੂੰ ਵੀ ਸਿਜਦਾ ਹੁੰਦਾ।
ਹੂੰ ਤੇ ਕਿੰਨੇ ਬੱਚਿਆਂ ਨੇ ਜੀ ਭਾਗ ਲਿਆ ਅੱਜ ਕੇਸਾਧਾਰੀ ਮੁਕਾਬਲਿਆਂ ਦੇ ਵਿੱਚ?
ਇਹ ਘੱਟੋ ਘੱਟ ਤੀਹ ਪੈਂਤੀ ਬੱਚੇ ਆ ਜਿਹੜੇ ਭਾਗ ਲੈ ਰਹੇ ਆ।
ਜੀ
ਡੇਲੀ ਗੁਰਮਤਿ ਕਲਾਸਾਂ ਲੱਗਦੀਆਂ ਅਸੀਂ ਮੰਡੀ ਕਲਾਂ ਤੋਂ ਚੱਲ ਕੇ ਆਉਂਦੇ ਆ, ਇਹਨਾਂ ਦੀ ਗੁਰਮਤਿ ਕਲਾਸਾਂ ਲਾਉਂਦੇ ਆ ਤੇ ਸਾਡਾ ਸਾਥ ਬਾਬਾ ਜੀ ਦਿੰਦੇ ਆ ਨਿਹੰਗ ਸਿੰਘ, ਤੇ ਸੰਗਤਾਂ ਵੀ ਸਾਡਾ ਸਾਥ ਦਿੰਦੀਆਂ, ਕਿਉਂਕਿ ਸਾਡੇ ਬੱਚੇ ਨਸ਼ਿਆਂ ਤੋਂ, ਜੇ ਅੱਜ ਅਸੀਂ ਆਪਣੀ ਜਨਰੇਸ਼ਨ ਨੂੰ, ਆਪਣੀ ਪਨੀਰੀ ਨੂੰ ਅੱਜ ਤੋਂ ਹੀ ਬਚਾ ਕੇ ਰੱਖਾਂਗੇ ਤੇ ਇਹ ਬਚ ਜਾਊਗੀ।
ਜੀ।
ਤੇ ਗੁਰਸਿੱਖ ਪਿਆਰਿਓ, ਜੇ ਅੱਜ ਅਸੀਂ ਇਹਨਾਂ ਨੂੰ ਖੁੱਲ੍ਹਾ ਹੀ ਛੱਡ ਦਿੱਤਾ, ਇਹਨਾਂ ਨੂੰ ਸਾਡਾ ਪਤਾ ਹੀ ਨਹੀਂ ਲੱਗਣਾ ਸਾਡਾ ਵਿਰਸਾ ਕੀ ਹੈ, ਸਾਡਾ ਇਤਿਹਾਸ ਕੀ ਹੈ, ਸਾਡਾ ਮੁੱਢ ਕੀ ਹੈ।
ਜੀ ਜੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਨਸ਼ੇ ਦੀ, ਜਿਵੇਂ ਇੰਨਾ ਤੁਸੀਂ ਪਹਿਲਾਂ ਵੀ ਗੱਲ ਕਰੀ ਵੀ ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਿਆ, ਨਸ਼ਿਆਂ ਨੂੰ ਲੈ ਕੇ ਵੀ ਕੋਈ ਜਾਗਰਤ ਕੈਂਪ ਲੱਗ ਰਹੇ ਆ ਕੋਈ?
ਹਾਂਜੀ ਹਾਂਜੀ, ਨਸ਼ਿਆਂ ਨੂੰ ਵੀ ਲੈ ਕੇ ਅਸੀਂ ਜਾਗਰਤ ਥਾਂ ਥਾਂ ਕਰ ਰਹੇ ਹਾਂ। ਹੁਣ ਇੱਥੇ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ, ਚੈਨਲ ਰਾਹੀਂ ਸਾਰਿਆਂ ਨੂੰ ਇਹ ਸੰਦੇਸ਼ ਦੇ ਰਹੇ ਹਾਂ ਕਿ ਘਰ ਘਰ ਵੀ ਸਿੱਖੀ ਦਾ ਪ੍ਰਚਾਰ ਕਰੋ, ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜੋ, ਵੱਧ ਤੋਂ ਵੱਧ ਬੱਚਿਆਂ ਤੋਂ ਗਲਤਾਨ ਨਾ ਕਰੋ, ਕਿਉਂਕਿ ਸਾਡੇ ਅਸੀਂ ਬੱਚਿਆਂ ਤੋਂ ਨਫ਼ਰਤ ਮੰਨਦੇ ਹਾਂ। ਗੁਰੂ ਘਰਾਂ ਦੇ ਵਿੱਚ ਆਮ ਦੇਖਿਆ ਪ੍ਰਬੰਧਕ ਕਮੇਟੀਆਂ ਬੱਚਿਆਂ ਤੋਂ ਨਫ਼ਰਤ ਮੰਨਦੀਆਂ, ਬੱਚੇ ਰੌਲਾ ਪਾਉਂਦੇ ਆ।
ਹੂੰ
ਦੋ ਦੋ ਢਾਈ ਸੌ ਦਾਸ ਨੇ ਬੱਚਾ ਜੋੜਿਆ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਤੇ ਉਹਨਾਂ ਦੇ ਮਾਤਾ ਪਿਤਾ ਨੇ ਵੀ ਅੰਮ੍ਰਿਤ ਛਕਿਆ, ਤੇ ਹੁਣ ਦੋ ਢਾਈ ਸੌ ਬੱਚੇ ਨੇ ਅੰਮ੍ਰਿਤ ਛਕ ਲਿਆ, ਉਹਨਾਂ ਦੇ ਮਾਤਾ ਪਿਤਾ ਨੇ ਅੰਮ੍ਰਿਤ ਛਕ ਲਿਆ, ਕਿ ਉਹ ਬੱਚਾ ਅੱਜ ਨਸ਼ੇ ਤੋਂ ਬਚੂਗਾ ਨਹੀਂ?
ਜੀ, ਹੂੰ
ਕਿਉਂਕਿ ਸਾਨੂੰ ਇਹ ਉਪਰਾਲੇ ਕਰਨੇ ਚਾਹੀਦੇ, ਜਾਗਰਤਾ ਲਿਆਉਣੀ ਚਾਹੀਦੀ ਹੈ, ਕਿਉਂਕਿ ਸਾਨੂੰ ਇਹ ਸਰਕਾਰੀ ਲੋਕਾਂ ਨੇ ਵੰਡ ਦਿੱਤਾ, ਪਰ ਸਾਡੇ ਸਰਕਾਰੀ ਚਮਚੇ, ਗੁਰਸਿੱਖ ਪਿਆਰਿਓ, ਇਹ ਪਿੰਡਾਂ ਦੇ ਵਿੱਚ ਵੀ ਚਮਚੇ ਬਣੇ ਹੋਏ ਆ।
ਹੂੰ।
ਜੀ ਜੀ।
ਕੋਈ ਪੰਚਾਇਤਾਂ ਤੌਰ ਤੇ ਲਾ ਲਓ ਜਾਂ ਕੋਈ ਹੋਰ ਲਾ ਲਓ, ਤੇ ਕਿਉਂਕਿ ਇਹਨਾਂ ਨੇ ਕੋਈ ਅਕਾਲੀ ਦਲ ਆ ਜੀ, ਕੋਈ ਕਾਂਗਰਸੀ ਹੈ, ਕੋਈ ਕਿਵੇਂ ਆ, ਪਰ ਸਾਨੂੰ ਇਹ ਛੱਡ ਕੇ ਆਪਣੇ ਬੱਚਿਆਂ ਨੂੰ ਸੰਭਾਲਣ ਦਾ ਯਤਨ ਕਰਨਾ ਚਾਹੀਦਾ। ਸਾਨੂੰ ਉੱਪਰ ਉੱਠ ਕੇ ਪਹਿਲਾਂ ਧਰਮ ਦੀ ਗੱਲ ਜ਼ਰੂਰੀ ਹੈ।
ਕਈ ਸਕੂਲਾਂ ਦੇ ਵਿੱਚ ਵੀ ਕੜੇ ਕੜੇ ਨੂੰ ਰੋਕਿਆ ਜਾਂਦਾ, ਜਿਨ੍ਹਾਂ ਦੇ ਕੜੇ ਪਾਏ ਨੇ ਜਾਂ ਕੋਈ ਹੋਰ ਇਦਾਂ ਦੇ ਜਿਹੜੇ ਆਪਣੇ ਦਸ- ਅਹ ਸਿੱਖੀ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਨੇ, ਉਹਨਾਂ ਤੋਂ ਰੋਕਿਆ ਜਾਂਦਾ, ਵਰਜਿਤ ਕੀਤਾ ਜਾਂਦਾ।
ਕਿਉਂਕਿ ਇਹ ਸਿੱਖੀ ਨੂੰ ਖਤਮ ਕਰਨ ਦੀਆਂ ਸਰਕਾਰ ਦੀਆਂ ਚਾਲਾਂ ਨੇ। ਮੁੱਢ ਤੋਂ ਲੈ ਕੇ ਅਸੀਂ ਸਿੱਖ- ਅਹ ਸਕੂਲਾਂ ਦੇ ਵਿੱਚ ਪੜ੍ਹੇ ਆ, ਸਾਨੂੰ ਕਿਸੇ ਨੇ ਨਹੀਂ ਰੋਕਿਆ। ਕੁੜਤੇ ਪਜਾਮੇ 'ਚ ਵੀ ਪੜ੍ਹਦੇ ਕਿ ਵਰਦੀ ਪਾ ਕੇ ਆਓ, ਨਹੀਂ ਅਸੀਂ ਵਰਦੀ ਪਾਈ ਨਹੀਂ, ਅਸੀਂ ਦਸਤਾਰ ਸਜਾ ਕੇ ਰਹਿ- ਜਾਂਦੇ ਰਹੇ ਹਾਂ ਗੁਰਦੁਆਰਾ ਸਕੂਲਾਂ ਦੇ ਵਿੱਚ।
ਜੀ।
ਅਸੀਂ ਪੜ੍ਹਾਈ ਕੀਤੀ ਹੈ ਗੁਰਦੁਆਰਾ ਸਕੂਲਾਂ ਦੇ ਵਿੱਚ ਜਾ ਕੇ, ਗੁਰਦੁਆਰਿਆਂ 'ਚ ਵੀ ਜਾਂਦੇ ਰਹੇ ਹਾਂ। ਪਰ ਅੱਜ ਜਿਹੜਾ ਸਕੂਲ ਪ੍ਰਾਈਵੇਟ ਖੁੱਲੇ ਆ ਨਾ, ਇਹਨਾਂ ਦੇ ਵਿੱਚ ਜਿਹੜੀਆਂ ਸਰਕਾਰੀ ਏਜੰਸੀਆਂ, ਕਿਸੇ ਈਸਾ ਮਸੀਹ ਵਾਲਿਆਂ ਨੇ ਸਕੂਲ ਖੋਲ੍ਹ ਲਿਆ ਕਿਸੇ ਨੇ, ਉਹ ਪੰਜਾਬੀ ਦੇ ਨਾਲ ਬੱਚਿਆਂ ਨੂੰ ਜੋੜਨ ਨਹੀਂ ਦਿੰਦੇ।
ਹੂੰ।
ਅੱਜ ਤੁਸੀਂ ਦੇਖ ਲਓ, ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਪੈਂਤੀ ਅੱਖਰ ਨਹੀਂ ਆਉਂਦੇ, ਊੜਾ ਆੜਾ ਨਹੀਂ ਆਉਂਦਾ।
ਹੂੰ। ਹੂੰ। ਬੱਚੇ, ਊੜਾ ਆੜਾ ਆਉਂਦਾ? ਊੜਾ ਆੜਾ ਆਉਂਦਾ ਪੁੱਤ? ਤੁਹਾਨੂੰ ਆਉਂਦਾ ਬੱਚੇ? ਸਾਰਿਆਂ ਨੂੰ ਆਉਂਦਾ ਊੜਾ ਆੜਾ?
ਹਾਂਜੀ।
ਜੀ। ਜਿਹੜੇ ਬੱਚੇ ਗੁਰਮਤਿ ਦੀਆਂ ਕਲਾਸਾਂ ਰਹੇ ਆ, ਲੈ ਰਹੇ ਆ, ਉਹਨਾਂ ਨੂੰ ਤਕਰੀਬਨ ਸਭ ਨੂੰ ਊੜਾ ਆੜਾ ਆਉਂਦਾਗਾ।
ਆਉਂਦਾ ਜੀ।
ਜਿਹੜੇ ਸਾਡੇ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਬਹੁਤ ਘੱਟ ਆਉਂਦਾ।
ਨਹੀਂ, ਬਹੁਤ ਘੱਟ ਆਉਂਦਾ ਜੀ। ਜਿਹੜੇ ਇੰਗਲਿਸ਼ ਮੀਡੀਅਮ ਦੇ ਵਿੱਚ ਪੜ੍ਹਦੇ ਬੱਚੇ, ਉਹਨਾਂ ਨੂੰ ਊੜਾ ਆੜਾ ਨਹੀਂ ਆਉਂਦਾ ਨਾ, ਉਹਨਾਂ ਨੂੰ ਪੰਜਾਬੀ ਕਲੀਅਰ ਹੀ ਨਹੀਂ ਆਉਂਦੀ।
ਹੂੰ। ਹੂੰ।
ਤੇ ਉਹ ਗੁਰਮਤਿ ਉਹਨਾਂ ਨੂੰ ਸਿਖਾਉਣ ਦੇ ਮਾਰੇ ਅਸੀਂ ਗੁਰਦੁਆਰਿਆਂ ਦੇ ਵਿੱਚ ਕਲਾਸਾਂ ਲਾਉਂਦੇ ਆ, ਇਹ ਪ੍ਰਬੰਧ ਕੀਤੇ ਜਾਂਦੇ ਹੈਗੇ। ਸਾਡਾ ਸਾਥ ਵੀ ਪ੍ਰਬੰਧਕ ਕਮੇਟੀਆਂ ਵਿੱਚ ਤਾਂ ਬਹੁਤ ਪ੍ਰਬੰਧ ਪ੍ਰਬੰਧਕ ਕਮੇਟੀਆਂ ਸਜਾਣੀਆਂ ਤੇ ਸੁਚੱਜੀਆਂ ਤੇ ਬਹੁਤ ਸਹਾਇਤਾ ਕਰਦੀਆਂ।
ਜੀ।
ਤੇ ਵਿੱਚ ਜਿਹੜੇ ਬੱਚਿਆਂ ਤੋਂ ਗਲਤਾਨ ਤਾਂ ਮੰਨਦੇ ਆ, ਬੱਚਿਆਂ ਤੋਂ ਨਫ਼ਰਤ ਮੰਨਦੇ ਆ ਕਿ ਬੱਚੇ ਕਿਉਂ ਆ ਗਏ, ਸੰਗਤ ਕਿਉਂ ਜੁੜ ਗਈ, ਅਸੀਂ ਸੰਗਤ ਤੋਂ ਕੀ ਲੈਣਾ।
ਹੂੰ।
ਇੱਥੋਂ ਤੱਕ ਵੀ ਕਿਹਾ ਜਾਂਦਾ ਸੰਗਤ ਕੀ ਚੀਜ਼ ਆ। ਤੇ ਇੱਥੋਂ ਤੱਕ ਗੁਰੂ ਸਾਹਿਬ ਨੇ ਤਾਂ ਸੰਗਤ ਨੂੰ ਵੱਡਾ ਮੰਨਿਆ ਕਿ ਚੰਦੂ ਦੀ ਰਿਸ- ਲੜਕੀ ਦਾ ਰਿਸ਼ਤਾ ਲੈਣ ਤੋਂ ਇਨਕਾਰ ਕਰਤਾ ਸੀ ਮਹਾਰਾਜ ਨੇ, ਜਦੋਂ ਸੰਗਤ ਨੇ, ਦਿੱਲੀ ਦੀ ਸੰਗਤ ਨੇ ਆ ਕੇ ਆਖਿਆ ਸੀ ਕਿ ਚੰਦੂ ਗੁਰੂ ਘਰ ਨੂੰ ਮੋਰੀ ਕਹਿੰਦਾ, ਆਪਣੇ ਆਪ ਨੂੰ ਚਵਾਰਾ ਕਹਿੰਦਾ। ਮਹਾਰਾਜ ਨੇ ਜਵਾਬ ਦੇ ਦਿੱਤਾ ਸੀ। ਸੰਗਤ ਨੂੰ ਵੱਡਾ ਸਮਝਿਆ ਸੀ ਮਹਾਰਾਜ ਨੇ, ਪਰ ਅੱਜ ਅਸੀਂ ਸੰਗਤ ਨੂੰ ਕੁਝ ਵੀ ਨਹੀਂ ਸਮਝਦੇ। ਕਿਉਂ? ਕਿਉਂਕਿ ਅਸੀਂ ਜਿਹੜੇ ਠੇਕੇ ਲਾ ਸਾਂਭ ਲਏ ਗੁਰਦੁਆਰਿਆਂ ਦੇ,
ਹੂੰ।
ਵੱਡੇ ਵੱਡੇ ਠੇਕੇ ਸਾਂਭ ਲਏ ਅਸੀਂ, ਵੱਡੇ ਵੱਡੇ ਦਫ਼ਤਰ ਖੋਲ ਲਏ। ਕੀ ਕੋਈ ਇਹ ਏਜੰਸੀ ਆ ਜਿਹਦੇ ਵਿੱਚ ਅਸੀਂ ਦਫ਼ਤਰ ਖੋਲ ਲਏ ਵੀ ਦਫ਼ਤਰ 'ਚ ਜਾਓ, ਉੱਥੇ ਗੱਲ ਕਰਾਂਗੇ?
ਹੂੰ।
ਇਹ ਠੇਕੇ ਥੋੜੋ ਆ, ਕੋਈ ਏਜੰਸੀ ਥੋੜੋ ਆ।
ਹੂੰ।
ਇਹ ਤੇ ਗੁਰਮਤਿ ਦੀ ਗੱਲ ਕਰਨ ਵਾਲਾ ਇੱਕ ਸਿਧਾਂਤ ਹੈ।
ਹੂੰ। ਤੁਹਾਨੂੰ ਲੱਗਦਾ ਵੀ ਘੜੰਮ ਚੌਧਰੀਆਂ ਦੇ ਕਬਜ਼ੇ ਹੋ ਗਏ?
ਹਾਂਜੀ, ਘੜੰਮ ਚੌਧਰੀਆਂ ਦੇ ਕਬਜ਼ੇ ਹੋ ਗਏ। ਇਹਨਾਂ ਨੂੰ ਜੇ ਨਾ ਹਟਾਇਆ ਗਿਆ, ਸਿੱਖੀ ਦਾ ਪ੍ਰਚਾਰ ਨਹੀਂ ਹੋਣਾ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਅਕਾਲ ਤਖਤ ਦੇ ਜਥੇਦਾਰ ਨੂੰ, ਉਹਨਾਂ ਨੂੰ ਵੀ ਅਪੀਲ ਕਰਦਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਇਹਨਾਂ ਬਾਰੇ ਕੋਈ ਸੰਦੇਸ਼ ਦਿੱਤਾ ਜਾਵੇ।
ਹੂੰ। ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,